ਪਿੰਡ ਤਾਂ ਬਹੁਤ ਵੱਡਾ ਹੈ, ਪਰ ਪਰ ਲਾਲ ਦੇ ਦਰਮਿਆਨ ਜਿਹੜੇ ਘਰ ਸੀ ਉਹ ਪੂਰੇ ਕਵਰ ਹੋ ਗਏ। ਉਹ ਸਾਰੇ ਉਹ ਤਾਂ ਨਹੀਂ ਕੋਈ ਉਹ ਬੰਦਾ ਇਹ ਤਾਂ ਨਹੀਂ ਕਹਿੰਦਾ ਵੀ ਮੇਰਾ ਲਾਲ ਦੇ ਵਿੱਚ ਮਕਾਨ ਆਇਆ ਵਾ ਜਾਂ ਲਾਲ ਤਾਂ ਤੁਸੀਂ ਆਪਾਂ ਤਾਂ ਬੰਦਾ ਕਰਾਂਗੇ ਜਿਹਦੇ ਵਿੱਚ ਇਦਾਂ ਦਾ ਨਹੀਂ।
ਹਾਂਜੀ ਸਰ।
ਇਹ ਪੰਜਾਬ ਸਰਕਾਰ ਦੀ ਜਿਹੜੀ ਸਵੈ ਮਿਤਵਾ ਸਕੀਮ ਹੈਗੀ ਆ, ਮੇਰਾ ਘਰ ਮੇਰੇ ਨਾਮ ਦੇ, ਜਿਹੜੀ ਸੀਐਮ ਸਾਹਿਬ ਨੇ ਜਿਹੜੀ ਚਲਾਈ ਹੋਈ ਆ, ਉਹਦੇ ਤਹਿਤ ਇਹ ਪਿੰਡਾਂ ਦਾ ਸਰਵੇ ਕੀਤੇ ਜਾ ਰਿਹਾ।
ਠੀਕ ਹੈ।
ਇਹ ਸਰਵੇ ਪਹਿਲਾਂ ਆਲਰੇਡੀ ਹੋ ਚੁੱਕਾ ਸੀਗਾ। ਉਹਨਾਂ ਦੇ ਵਿੱਚ ਹੁਣ ਜਿਹੜੇ ਜਿਨ੍ਹਾਂ ਲੋਕਾਂ ਨੇ ਆਬਜੈਕਸ਼ਨ ਦਿੱਤੇ ਸੀ, ਆਬਜੈਕਸ਼ਨਾਂ ਦੀ ਸੁਣਵਾਈ ਅੱਜ ਕੀਤੀ ਜਾ ਰਹੀ ਹੈਗੀ ਮੌਕੇ ਦੇ ਉੱਪਰ। ਜਿਨ੍ਹਾਂ ਨੇ ਆਬਜੈਕਸ਼ਨ ਦਿੱਤੇ, ਜਿਨ੍ਹਾਂ ਦੇ ਉਹ ਸੋਲਵ ਹੁੰਦੇ ਆ, ਉਹ ਸੋਲਵ ਹੋ ਜਾਣਗੇ, ਨਹੀਂ ਤਾਂ ਅਦਰਵਾਈਜ਼ ਜਿੱਥੇ ਆਬਜੈਕਸ਼ਨ ਨਹੀਂ ਹੈਗੇ ਉਹ ਸਾਰੇ ਉਹਨਾਂ ਨੂੰ ਅਲਾਟ ਕਰ ਦਿੱਤੇ ਜਾਣਗੇ, ਉਹਨਾਂ ਨੂੰ ਮਾਲਕ ਬਣਾ ਦਿੱਤਾ ਜਾਊ।
ਠੀਕ ਹੈ ਜੀ। ਸਰ, ਅੱਜ ਤੁਹਾਡਾ ਕਿੰਨੇ ਪਿੰਡਾਂ ਦੇ ਵਿੱਚ ਦੌਰਾ ਸੀਗਾ ਜੀ?
ਅੱਜ ਟੋਟਲ ਅੱਠ ਪਿੰਡਾਂ ਦਾ ਪ੍ਰੋਗਰਾਮ ਸੀ।
ਠੀਕ ਹੈ ਜੀ। ਕਿਵੇਂ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਜੀ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜਿੱਦਾਂ ਹੁਣ ਇਸ ਪਿੰਡ ਦੇ ਵਿੱਚ ਵੀ ਤੁਸੀਂ ਦੇਖ ਲਓ ਕਿ ਸਾਡਾ ਤਕਰੀਬਨ ਆਪਾਂ ਇਹ ਕਹਿ ਸਕਦੇ ਮੋਰ ਦੈਨ ਪਚਾਨਵੇਂ ਪਰਸੈਂਟ ਪਲੱਸ ਰਿਜ਼ਲਟ ਜਾ ਰਿਹਾ, ਲੋਕਾਂ ਨੂੰ ਅਲਾਟ ਹੋਣ ਵਾਲਾ, ਡਿਸਪਿਊਟ ਬਹੁਤ ਘੱਟ ਆ ਰਿਹਾ।
ਠੀਕ। ਤਾਂ ਜਿਹੜੀ ਜਿਵੇਂ ਤੁਸੀਂ ਹੁਣ ਪਿੰਡਾਂ ਦੇ ਵਿੱਚ ਵਿਜ਼ਿਟ ਕਰਕੇ ਲੋਕਾਂ ਦਾ ਮੰਨ ਲਓ ਜਿਹੜਾ ਤੁਸੀਂ ਮਸਲੇ ਹੱਲ ਕਰ ਰਹੇ ਹੋ, ਇਹ ਅੱਗੇ ਤੋਂ ਐਵੇਂ ਹੀ ਜਾਰੀ ਰਹੂਗਾ ਜਾਂ ਮੰਨ ਲਓ ਲੋਕਾਂ ਨੂੰ ਦਫ਼ਤਰਾਂ ਦੇ ਵਿੱਚ, ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ ਯਾਰ ਦਫ਼ਤਰਾਂ ਦੇ ਵਿੱਚ ਜ਼ਿਆਦਾ ਧੱਕੇ ਖਾਣੇ ਪੈਂਦੇ ਆ ਜਾਂ ਆਵਾਜਾਈ ਦੇ ਵਿੱਚ ਖੱਜਲ ਹੋਣਾ ਪੈਂਦਾ?
ਇਹਦੇ ਵਿੱਚ ਇਹ ਖੱਜਲ ਖਰਾਬੀ ਮੁਕਾਉਣ ਦੇ ਲਈ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਕਿ ਖੱਜਲ ਖਰਾਬੀ ਇਹਨਾਂ ਨੂੰ ਨਾ ਹੋਵੇ।
ਠੀਕ ਹੈ।
ਹੁਣ ਇਸ ਪਿੰਡ ਦੇ ਵਿੱਚ ਜਿਸ ਤਰ੍ਹਾਂ ਅਹ, ਮੰਨ ਲਓ ਜੇ ਦੋ ਸੌ ਐਪਲੀਕੇਸ਼ਨ ਆਈ ਹੈਗੀ ਆ, ਦੋ ਸੌ ਦੇ ਵਿੱਚ ਸਿਰਫ ਤਿੰਨ ਆਬਜੈਕਸ਼ਨ ਆ।
ਠੀਕ ਹੈ।
ਇਟ ਮੀਨ ਬਾਕੀ ਸਾਰੇ ਪਾਸ ਆ। ਉਹਨਾਂ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ। ਉਹਨਾਂ ਵੱਲੋਂ ਜਿਹੜੇ ਸਰਟੀਫਿਕੇਟ ਤਿਆਰ ਕਰਕੇ ਇਹਨਾਂ ਨੂੰ ਪਿੰਡ ਦੇ ਵਿੱਚ ਹੀ ਦੇ ਦਿੱਤੇ ਜਾਣ। ਕਿਸੇ ਦਫ਼ਤਰਾਂ ਦੇ ਵਿੱਚ ਧੱਕੇ ਖਾਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ।
ਠੀਕ ਹੈ। ਜੇ ਅਗਰ ਕਿਸੇ ਦਾ ਕੋਈ ਅੱਜ ਇੱਥੇ ਨਹੀਂ ਵੀ ਪਹੁੰਚ ਸਕਿਆ, ਜੇ ਪਰਸਨਲੀ ਤੌਰ ਤੇ ਤੁਹਾਨੂੰ ਮਿਲ ਸਕਦੇ ਆਣ ਕੇ ਦਫ਼ਤਰ ਦੇ ਵਿੱਚ ਜੀ?
ਹਾਂ ਹਾਂ, ਮਿਲ ਸਕਦੇ, ਮਿਲ ਸਕਦੇ।
ਠੀਕ ਹੈ ਜੀ, ਬਹੁਤ ਧੰਨਵਾਦ। ਪਿੰਡ ਮੋਹਲਾਂ ਦੇ ਵਿੱਚ ਆਉਣ ਤੇ ਤੁਹਾਡਾ ਬਹੁਤ ਜੀ ਆਇਆਂ ਨੂੰ।
Thank you.
ਧੰਨਵਾਦ।
ਜਦੋਂ ਉਹਦੇ ਨਾਲ ਤਾਂ ਮੈਨੂੰ ਫਿਰ ਉਹਨੂੰ ਉਹ ਗੱਲ ਕੀ ਹੈ ਕਿ ਜਦੋਂ ਸਰਵੇ ਹੋਇਆ, ਜਦੋਂ ਸਰਵੇ ਹੋਇਆ, ਸਰਵੇ ਦੇ ਵਿੱਚ ਤਾਂ ਉਹਦਾ ਨਾਮ ਸਹੀ ਆਇਆ, ਤੁਸੀਂ ਬਾਅਦ ਚੋਂ ਉਹਦਾ ਬਿਆਨ ਕਰਨਾ ਲੱਗੇ ਹੁਣ ਅਸਲ ਦੇ ਵਿੱਚ ਹੈ ਨਹੀਂ ਪਤਾ ਨਹੀਂ।
ਸਰਵੇ ਚਾਹੇ ਸੀ, ਸਰਵੇ ਤੋਂ ਸਾਰਾ ਪਲਾਟ ਕੰਧਾਂ ਖਾਲੀ ਪਿਆ ਸੀਗਾ ਜੀ। ਸਰਵੇ ਤੋਂ ਬਾਅਦ ਹੈ ਸਾਡਾ ਸਾਂਝਾ ਸੀਗਾ ਜੀ। ਉਹ ਬੰਦੇ ਨੇ ਕਹਿੰਦੇ ਨੇ ਆਪਦੇ ਨਾਲ ਹੀ ਕਰਵਾ ਲਿਆ।
ਤੁਹਾਡਾ ਬਿਆਨ ਕਦੋਂ ਹੋਇਆ? ਜਦੋਂ ਬਾਅਦ ਹੋਇਆ ਤੋਂ ਬਾਅਦ
ਪਹਿਲਾਂ ਦੇ ਗਏ ਸਾਡਾ ਜੀ।
ਉਹ ਤੁਸੀਂ ਲਿਖਿਆ ਕਿ
ਨਹੀਂ ਪਿਆ ਸੀਗਾ ਜੀ ਸਮਾਨ, ਲਿਖਤ ਕੀਤੀ ਨਹੀਂ ਸੀਗੀ ਅੱਜ
ਇਹ ਤਾਂ ਐਪਲੀਕੇਸ਼ਨ ਤਾਂ ਪਿੰਡ ਦੇ ਵਿੱਚ ਲਿਖਿਆ ਜੋ ਤਹਿਸੀਲਦਾਰ ਪਟਵਾਰੀ ਜੋ ਮੈਨੂੰ ਇਹ ਗੱਲ ਲੱਗਦਾ, ਇਹਨੂੰ ਇਹ ਲੱਗਦਾ ਕਿ ਜੋ ਸਰਵੇ ਹੋਇਆ ਆਪਣਾ, ਉਦੋਂ ਉਹ ਵੀ ਪਤਾ ਲੱਗਾ ਆਪ ਬੈਠ ਇਹਨਾਂ ਨੇ ਬਿਆਨ ਕਰਦੇ ਆ, ਉਹਨੇ ਤਾਂ ਉਹਨਾਂ ਸਾਡਾ ਨਾਮ ਪਾ ਦਿੱਤਾ। ਇਹ ਤਾਂ ਇਹੀ ਚੀਜ਼ ਹੈ ਕਿ ਉਹਦੇ ਬਾਅਦ ਉਹਨਾਂ ਕੋਲ ਸ਼ਿਕਾਇਤ ਆਪਣਾ ਵੱਖਰਾ ਟਾਈਮ ਵੈਰੀਫਾਈ ਕਰਕੇ ਪਾਸ।